ਹੁਣ ਆਪਾਂ ਇਹ ਵੇਖਣਾ ਵੀ ਕਿੰਨਾ ਚਿਰ ਹੋਲਡ ਕਰਕੇ ਰੱਖਦੇ ਇੱਟ ਨੂੰ, ਇਦਾਂ ਘੁਮਾ ਸਕਦੇ ਇੱਟ ਨੂੰ ਕਿ। Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਫੇਰ ਮੈਂ ਆ ਗਿਆ ਆਪਣੇ ਕੰਮ ਤੇ। ਤੇ ਜਿਆਦਾ ਨਾ ਅੱਜ ਮੰਨ ਲਾ ਅੱਜ ਮੈਂ HR madam ਨਾਲ ਗੱਲ ਕਰਨੀ ਥੋੜੀ ਜਿਹੀ ਵੀ ਜਿਵੇਂ ਮੰਨ ਲਾ ਸਾਡਾ ਡਾਟਾ ਆਪਰੇਟਰ ਦਾ ਕੰਮ ਹੈ ਨਾ, ਡਾਟਾ ਆਪਰੇਟਰ ਵਾਲੇ ਕੰਮ ਬੰਦੇ ਕੋਲੋਂ ਮੰਨ ਲਓ ਵੀ ਤਿੰਨ ਤਿੰਨ ਕੰਮ ਲੈਣ ਡੇ ਆ, ਵੀ ਆਪਣਾ ਰਿਫੰਡਿੰਗ ਕਰਾਉਣੀ ਜਾ ਕੇ, ਮਾਲ ਗਣਾਉਣਾ, ਮਾਲ ਫੇਰ ਖਿੱਚ ਕੇ ਖੜ ਕੇ ਅੰਦਰ ਵੀ ਲਾ ਕੇ ਆਉਣਾ, ਵੀ ਕਹਿਣਾ ਵੀ ਜਾਂ ਇੱਕ ਕੰਮ ਕਰਾ ਲਓ ਜਾਂ ਮਾਲ ਗਿਣਾ ਲਓ ਹਨਾ, ਜਾਂ ਇਹੋ ਜਿਹਾ ਕੰਮ ਕਰਾ ਲਓ, ਜਾਂ ਡਾਟਾ ਐਂਟਰੀ ਦਾ ਕੰਮ ਹੁੰਦਾ ਉਹ ਬੰਦੇ ਦਾ ਵੀ ਇਕੱਲਾ ਬਸ ਡਾਟਾ ਐਂਟਰੀ ਦਾ ਕਰਨਾ ਕੰਪਿਊਟਰ ਤੇ, ਜਾਂ ਉਹ ਕਰਾ ਲਓ। ਉਹਨੇ ਵੇਹਨੇ ਕੀ ਬਣਦਾ ਵਾ, ਜੇ ਤੇ ਕਰਨਗੇ ਸਹੀ ਠੀਕ ਹੈ, ਨਹੀਂ ਤੇ ਫਿਰ ਰੱਬ ਰਾਖਾ, ਵੇਹਨੇ ਕੀ ਬਣਦਾ। ਹੈਲੋ ਗਾਇਸ, ਹੁਣ ਅਸੀਂ ਲੱਗੇ ਆ ਕਰਨ Brick Hold challenge. ਮਤਲਬ ਵੀ ਅਸੀਂ ਜਿਹੜੀ ਆ ਇੱਟ ਆ ਨਾ, ਇੱਟ ਨੂੰ ਅਸੀਂ ਹੋਲਡ ਕਰਕੇ ਰੱਖਾਂਗੇ ਐਦਾਂ ਕਰਕੇ, ਜਿੱਦਾਂ ਵੀ ਜੇ ਐਦਾਂ ਕਰਨੀ ਤੇ ਇੱਦਾਂ ਆਪਣੀ ਮਰਜ਼ੀ ਜਿੱਦਾਂ ਵੀ ਕਰਨੀ ਆ, ਤੇ ਅਸੀਂ ਕਰਾਂਗੇ ਇਹਨੂੰ ਹੋਲਡ। ਤੇ ਹੁਣ ਇਹ ਵੇਖਾਂਗੇ ਵੀ ਕਿਹੜਾ ਜ਼ਿਆਦਾ ਚਿਰ ਹੋਲਡ ਕਰਕੇ ਰੱਖਦਾ ਵਾ। ਜੇ ਰਿੰਦਰ ਨੇ ਜ਼ਿਆਦਾ ਚਿਰ ਹੋਲਡ ਕਰ ਲਈ ਤੇ ਸਮਝੋ ਇਹ ਜਿੱਤ ਗਿਆ, ਜੇ ਮੈਂ ਜ਼ਿਆਦਾ ਚਿਰ ਹੋਲਡ ਕਰਕੇ ਰੱਖੀ ਇੱਟ ਤੇ ਮੈਂ ਜਿੱਤ ਗਿਆ। ਤੇ ਜਿੱਤਣ ਵਾਲੇ ਨੂੰ ਮਿਲੂਗੀ ਪਾਰਟੀ ਤੇ ਹਾਰਨ ਵਾਲੇ ਨੂੰ ਸਜ਼ਾ ਦੇਣੀ ਕਿ ਰਹਿਣ ਦੀਏ? ਸਜ਼ਾ ਰਹਿਣ ਹੀ ਦਿੰਦੇ ਆਪਾਂ।
ਵੇਖ ਲੋ, ਮੈਂ ਤਾਂ ਹਾਰਨਾ ਨਹੀਂ ਮੈਨੂੰ ਪਤਾ।
ਆਪਾਂ ਸਿੱਧੀ ਜਿੱਤਣ ਵਾਲੇ ਲਈ ਸਿੱਧੀ ਪਾਰਟੀ ਰੱਖਦੇ ਆ, ਹਾਰਨ ਵਾਲੇ ਦੀ ਕੁਛ ਨਹੀਂ। ਤੇ ਚਲੋ ਵੇਖਦੇ ਆ ਕੀ ਕਰਦੇ, ਤੇ ਆਪਾਂ ਹੁਣ ਕਰਦੇ ਚੈਲੰਜ ਸ਼ੁਰੂ। ਫੜ ਲਾ ਭਾਈ ਸਾਹਿਬ ਇੱਟ।
3 2।
1 ਤੇ ਗੋ। ਹੁਣ ਆਪਾਂ ਇਹ ਵੇਖਣਾ ਵੀ ਕਿੰਨਾ ਚਿਰ ਹੋਲਡ ਕਰਕੇ ਰੱਖਦੇ ਇੱਟ ਨੂੰ, ਇਦਾਂ ਘੁਮਾ ਸਕਦੇ ਇੱਟ ਨੂੰ ਕਿ ਰਹਿਣ ਦੀਏ? ਚਲੋ ਕੋਈ ਨਹੀਂ, ਜਿੱਦਾਂ ਵੀ ਹੁਣ ਇਦਾਂ ਫੜ ਲਈ ਇਦਾਂ ਰਹੂਗੀ।
ਜਿੱਦਾਂ ਮਰਜ਼ੀ ਕਰ ਲਾ, ਕੋਈ ਗੱਲ ਨੀ।
ਗਲਤ ਤਰੀਕੇ ਨਾਲ ਫੜ ਲਈ, ਮੈਂ ਇਦਾਂ ਫੜਨੀ ਸੀ ਨਾ।
ਏਦਾਂ ਫੜ ਲਾ।
ਤੇ ਹੁਣ ਵੇਖਦੇ ਆ ਵੀ ਕੌਣ ਜ਼ਿਆਦਾ ਚਿਰ ਹੋਲਡ ਕਰਕੇ ਰੱਖਦਾ ਵਾ। ਜਿਹੜਾ ਜ਼ਿਆਦਾ ਚਿਰ ਹੋਲਡ ਕਰਕੇ ਰੱਖੂਗਾ ਤੇ ਉਹ ਜਿੱਤ ਜੂਗਾ, ਤੇ ਜਿਹੜਾ ਜ਼ਿਆਦਾ ਚਲਾ ਜਿਹੜਾ ਮਤਲਬ ਵੀ ਪਹਿਲੋਂ ਜਿਹਨੇ ਥੱਲੇ ਇੱਟ ਸੁੱਟਤੀ ਤੇ ਉਹ ਸਮਝੋ ਹਾਰ ਗਿਆ। ਤੇ ਹੁਣ ਵੇਹਨੇ ਬਾਂਹ
ਕੀੜੀਆਂ ਲੜਨੀਆਂ।
ਹੁਣ ਇਹ ਕੀੜੀਆਂ ਲੜਨ ਦਾ ਵੀ ਬਾਅਦ ਚ ਕੀ ਬਣਾ, ਹਾਲੇ ਤਾਂ ਸ਼ੁਰੂਆਤ ਹੀ ਹੋਈ ਆ।
ਨਹੀਂ, ਉਹ ਗਰਮੀ ਜਿਹੀ ਲੱਗਣੀ, ਧੁੱਪ ਹੀ ਪੈਣ ਦੀ ਆ।
ਚਲ ਵੇਹਨੇ ਆ, ਉਹਦਾ ਜਾਣ ਦੀ ਨਾ ਸੱਤਿਆ ਜੀ ਬਾਂਹ ਦੀ
ਕਦੀ ਤੇਰੀ ਉਹ ਵੇਖਿਆ, ਪਤਾ ਲੱਗ ਹੀ ਜਾਣਾ ਹੁਣ ਇਹਦੀ ਸੱਤਿਆ ਜਾਂਦੀ ਤੇ ਕਿਹਦੀ ਮੱਤ
ਆ। ਇਹ ਅਸੀਂ ਉਹਦਾ ਇੰਦਰ ਦੇ ਵਲੌਗ ਵਿੱਚ ਵੀ ਸਾਡੀ ਵੀਡੀਓ ਆ ਗਈ ਆ ਚੈਲੰਜ ਵਾਲੀ, ਤੇ ਉਹ ਜਾ ਕੇ ਤੁਸੀਂ ਵੇਖ ਸਕਦੇ ਇੰਦਰ Samra ਵਲੌਗ ਦੇ ਵਿੱਚ, ਉਹਦੇ ਵਿੱਚ ਚੈਲੰਜ ਕੀਤੇ, ਤੁਸੀਂ ਜਾ ਕੇ ਉੱਥੇ ਵੇਖੋ ਵੀ ਚੈਲੰਜ ਕਿੱਦਾਂ ਲੱਗਦੇ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੇ। ਅਸੀਂ ਹੋਰ ਚੈਲੰਜ ਵਾਲੀ ਵੀਡੀਓ ਬਣਾਉਣ ਦੀ ਮਤਲਬ ਵੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਵੇਖਦੇ ਆ ਯਾ ਸਿੱਧੀ ਤੇ ਕੀਤੀ ਆ, ਜਾਣ ਡਈ ਬਸ।
ਸਿੱਧੀ ਕਰਾਂ।
ਗਈ ਗਈ ਗਈ। ਗਾਇਸ, ਮੈਂ ਹਾਰਦਾ ਲੱਗਣ ਡਿਆ ਮੈਨੂੰ ਲੱਗਦਾ। ਗਈ ਨਹੀਂ, ਜ਼ਿਆਦਾ ਚਿਰ ਹੋਲਡ ਹੁੰਦੀ। ਇੰਦਰ ਅਜੇ ਵੀ ਫੜ ਕੇ ਬੈਠਾ।
ਵੇਖਣਾ ਚਲੋ ਫਿਰ ਕਿੰਨਾ ਦੇਰ ਹੋਲਡ ਕਰਦਾ।
ਉਹਦਾ ਮੈਨੂੰ ਤੇ ਬਾਂਹ ਜਿਹੜੀ ਮੇਰੀ ਥੱਕ ਗਈ ਸੀ ਤੇ ਕੋਈ ਨਹੀਂ ਰੱਖ ਸਕਦਾ ਤੂੰ ਥੱਲੇ। ਹੁਣ ਤਾਂ ਹਾਰ ਹੀ ਗਿਆ, ਮੈਨੂੰ ਪਤਾ ਲੱਗ ਗਿਆ ਵਾ।
ਆ ਮੈਂ ਤੇ ਜਿੱਤ ਹੀ ਗਿਆ ਵਾਂ।
ਆ ਯਾਰ ਜਿੱਤ ਹੀ ਗਿਆ ਹੁਣ।
ਤੇ ਕੋਈ ਨਹੀਂ, ਇਹਨੂੰ ਮੇਰੇ ਵੱਲੋਂ ਪਾਰਟੀ ਮਿਲੂਗੀ ਸ਼ਾਮਾਂ ਨੂੰ। ਹੁਣ ਮੈਂ ਸਮੋਸੇ ਖਵਾ ਕੇ ਲਿਆਊਂ ਉਹਨੂੰ ਜਾ ਕੇ ਛਿੰਦੇ ਕੋ ਸਮੋਸੇ ਖਵਾ ਕੇ ਲਿਆਊਂਗਾ ਆਪਣੇ ਪੁਲ ਤੇ ਦਾ।
ਹਾਂ,
ਤੇ ਬਾਕੀ ਕੋਈ ਨਹੀਂ ਆ, ਵਲੌਗ ਆਪਣਾ ਇਦਾਂ ਹੈ,
ਤਾਈਓ ਮੈਂ ਕਹਿਣਾ ਰੱਖ ਲਓ ਸਜ਼ਾ ਰੱਖਣੀ ਤੇ ਮੈਨੂੰ ਪਤਾ ਮਾਰਨਾ ਤਾਂ ਨਹੀਂ ਹੈ।
ਕਿਉਂਕਿ ਇਹਨੇ ਪਹਿਲਾਂ ਵੀ ਕੀਤਾ ਹੋਣਾ ਕਿ ਚੈਲੰਜ, ਤਾਂ ਕਰਕੇ ਪਤਾ ਸੀ। ਬਾਕੀ ਚਲੋ ਮੈਂ ਆਖਿਆ ਨਾ ਚੱਲ ਇੱਕ ਨਾ ਆਪਾਂ ਨਾ ਪ੍ਰੈਕਟਿਸ ਕਰਦੇ ਰਿਹਾ ਕਰਦੇ ਆ ਤਾਂ ਚੈਲੰਜ ਚੁਲੰਜ ਕਰਨ ਦੇ। ਤੇ ਤੁਸੀਂ ਬਸ ਕਮੈਂਟ ਕਰਿਆ ਕਰੋ, ਪੰਜਾਬੀ ਚ ਚੈਲੰਜ ਵੇਖਣੇ ਆ ਤੇ ਮੇਰੇ ਵਲੌਗ ਤੇ ਆ ਜਾਇਆ ਕਰਨਗੇ ਆਪਣੇ ਤੇ Jass Samra ਵਲੌਗਸ ਤੇ। ਤੇ ਜੇ ਤੁਸੀਂ ਹਿੰਦੀ ਵਿੱਚ ਚੈਲੰਜ ਵੇਖਣੇ ਆ, ਆਲਰੇਡੀ ਪਏ ਵੀ ਆ, ਉਹ ਇੰਦਰ ਸਮਰਾ ਵਲੌਗਸ ਤੇ ਜਾ ਕੇ ਚੈੱਕ ਕਰੋ।
ਮੈਨੂੰ ਇੱਕ ਵੀਰ ਨੇ ਕਮੈਂਟ ਮਾਰਿਆ ਰਾਤੀ, ਆਂਦਾ ਭਰਾ ਪੰਜਾਬ, ਆਂਦਾ ਚੱਲ ਮੈਂ ਦੱਸਦਾ, ਆਂਦਾ ਭਰਾ ਪੰਜਾਬੀ ਜੇ ਵੀਡੀਓ ਬਣਾਇਆ ਕਰ ਇਹ ਪਤਾ ਅੱਗੇ ਕੀ ਲਿਖਿਆ, ਉਹਨੂੰ ਲਿਖਣ ਦੀ ਵੀ ਘੱਟ ਜਾਚ ਸੀ, ਪਤਾ ਨੀ ਕੀ ਆਂਦਾ ਖਣੀ ਲਾਜ ਲੂਜ ਕਰਾ ਖਣੀ ਇਦਾਂ ਆਂਦਾ।
ਇੱਕ ਮਿੰਟ।
ਮੈਂ ਤਾਂ ਕਮੈਂਟ ਉਹਨੂੰ ਰਿਪਲਾਈ ਕੀਤਾ, ਮੈਂ ਕਿਹਾ ਤੂੰ ਪੰਜਾਬੀ ਵਾਲੇ ਚੈਨਲ ਤੇ ਵੇਖ ਲਿਆ ਕਰਕੇ ਜਾ ਕੇ, ਸਾਡੇ ਕਿਹੜਾ ਇੱਕੋ ਚੈਨਲ ਆ।
ਆ ਸਾਡੇ ਹੁਣ ਇੱਕ ਚੈਨਲ ਹੋਵੇ ਤੇ ਫਿਰ ਅਸੀਂ ਕਹੀਏ ਸਾਡੇ ਹੁਣ ਪੰਜਾਬੀ ਵਾਲੇ ਚੈਨਲ ਆ, ਹਿੰਦੀ ਵਾਲੇ ਚੈਨਲ ਆ, ਸਾਡੇ ਚਾਰ ਚੈਨਲ ਆ। ਤੂੰ ਜੇ ਤੈਨੂੰ ਪੰਜਾਬੀ ਚੰਗੀ ਲੱਗਦੀ, ਪੰਜਾਬੀ ਜਾ ਕੇ ਵੇਖ ਲਾ। ਬਾਕੀ ਇਹ ਸੋਚ ਹੁੰਦੀ ਆ ਆਪੋ ਆਪਣੀ ਕਿੱਦਾਂ ਦੀ ਰੱਖਣੀ ਆ।
ਹਾਂਜੀ ਗਾਇਸ,
ਤੇ ਜੇ ਆਪਾਂ ਸੋਚ ਸਹੀ ਲੈ ਕੇ ਚੱਲਾਂਗੇ। ਹੁਣ ਤੁਸੀਂ ਫਿਲਮ ਇੱਕ ਮੰਨ ਲਾ ਹੁਣ ਫਿਲਮ ਵੇਂਦੇ ਲੋਕ ਜਾ ਕੇ, ਹੁਣ ਪੁਸ਼ਪਾ ਫਿਲਮ ਪੰਜਾਬੀ ਵਿੱਚ ਤਾਂ ਆਈ ਨਹੀਂ ਸੀ, ਹੁਣ ਸਾਰੇ ਵਰਲਡ ਨੇ ਵੇਖੀ, ਪੰਜਾਬ 'ਚੋਂ ਪਾਣੀ ਕਿੰਨੇ ਆਣਾ ਵੇਖੀ ਹੈ ਨਾ।
ਆਹ ਅਸੀਂ ਤਾਂ ਆਪ ਵੇਖ ਕੇ ਆਏ ਜਾ ਕੇ ਥੀਏਟਰ 'ਚ,
ਤੇ ਉਹਨਾਂ ਨੂੰ ਵੀ ਕਹੋ ਨਾ ਪੰਜਾਬੀ 'ਚ ਕਰੋ ਫਿਰ। ਤੇ ਮੰਨ ਲਾ ਜਿਹੜਾ ਬੰਦਾ ਇਹੋ ਜਿਹੇ ਕਮੈਂਟ ਕਰਦਾ ਨਾ ਵੀ ਪੰਜਾਬੀ 'ਚ ਵਲੌਗ ਬਣਾਓ ਜਾਂ ਪੰਜਾਬੀ 'ਚ ਆਪਣਾ ਕੰਟੈਂਟ ਰੱਖੋ, ਤੇ ਫਿਰ ਜਾ ਕੇ ਫਿਲਮਾਂ ਵੀ ਜਾ ਕੇ ਪੰਜਾਬੀ 'ਚ ਵੇਖਿਆ ਕਰੋ, ਤੁਸੀਂ ਹਿੰਦੀ ਉੱਥੇ ਵੀ ਕਰਨ ਜਾਂਦੇ ਜੇ।
ਉਦੋਂ ਪੱਲਿਓਂ ਪੈਸੇ ਖਰਚ ਕੇ ਜਾਂਦੇ ਆ।
ਹਾਂ, ਇਹ ਤੇ ਫ੍ਰੀ ਵਿੱਚ ਤੁਹਾਨੂੰ ਵੀਡੀਓ ਦਿਖਣੀਆਂ ਵਾ, ਉੱਥੇ ਪੱਲਿਓਂ ਪੈਸੇ ਖਰਚ ਕੇ ਤੇ ਫੇਰ ਜਾ ਕੇ ਤੁਸੀਂ ਵੇਂਦੇ ਹਿੰਦੀ ਫਿਲਮਾਂ। ਸੋਚ ਹੀ ਆ ਕਿ ਆਪੋ ਆਪਣੀ ਬੰਦੇ ਦੀ, ਜੇ ਆਪਣੀ ਸੋਚ ਸਹੀ ਕਰ ਲੋਗੇ ਤਾਂ ਹਾਂ।
ਕਈ ਕਈ ਬੰਦੇ ਐਪਰੀਸ਼ੀਏਟ ਵੀ ਕਰਦੇ ਆ, ਬਹੁਤ ਵਧੀਆ ਵਾ, ਇਹ ਵੀ ਕਮੈਂਟ ਕਈ ਜਣੇ ਕਰਦੇ ਆ।
ਬਾਕੀ ਸਾਨੂੰ ਸਿੱਧੀ ਸਿੰਪਲ ਜੀ ਗੱਲ ਆ, ਲੋਕਾਂ ਦੇ ਕਹਿਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਮਤਲਬ ਵੀ ਸਾਨੂੰ ਕੋਈ ਮਾੜਾ ਵੀ ਕਹੀ ਜਾਵੇ, ਵੀਡੀਓ ਬਣਾਉਂਦੇ ਹਾਂ ਅਸੀਂ ਆਪਦੇ ਆਪਦੇ ਮਰਜ਼ੀ ਨਾਲ ਬਣਾਉਂਦੇ ਹਾਂ, ਆਪਦੇ ਦਮ ਤੇ ਬਣਾਉਂਦੇ ਹਾਂ।
ਉਹਦੀ ਗੱਲ ਕਰੋ ਵੀ ਸਾਨੂੰ ਕੀ ਮਾਰੀ ਜਾਓ ਕਮੈਂਟ, ਸਾਡੀ ਤੇ ਰੀਚ ਹੀ ਵਧਣੀ ਆ।
ਹਾਂ, ਸਾਨੂੰ ਕੋਈ ਚੱਕਰ ਨਹੀਂ, ਸਾਡੀ ਕਮੈਂਟ ਮਾਰੀ ਜਾਓ, ਸਾਡੀ ਰੀਚ ਵਧਣ ਦੀ ਅਕਾਊਂਟ ਦੀ, ਸਾਨੂੰ ਨਹੀਂ ਕੋਈ ਚੱਕਰ। ਪਰ ਇਹ ਆ ਵੀ ਜਿਹੜਾ ਬੰਦਾ ਇਹੋ ਜਿਹੀ ਸੋਚ ਰੱਖ ਕੇ ਚੱਲਦਾ, ਉਹ ਕਦੀ ਅੱਗੇ ਨਹੀਂ ਵੱਧ ਸਕਦਾ। ਤੇ ਸਾਡਾ ਹਾਲੇ ਮਤਲਬ ਵੀ ਆਪਾਂ ਇਹ ਵੀ ਨਹੀਂ ਕਹਿ ਸਕਦੇ, ਪੱਕਾ ਚਾਂਸ ਵੀ ਨਹੀਂ ਵੀ ਵੀਡੀਓ ਚੱਲਦੀਆਂ ਜਾਂ ਨਹੀਂ ਚੱਲਦੀਆਂ, ਆਪਾਂ ਇਹ ਕਹਿ ਨਹੀਂ ਸਕਦੇ। ਪਰ ਆਪਾਂ ਮੈਦਾਨ ਵਿੱਚ ਤਾਂ ਆਏ ਨਾ, ਸਭ ਤੋਂ ਮੇਨ ਗੱਲ ਹੁੰਦੀ ਮੈਦਾਨ ਵਿੱਚ ਖੜਨਾ।
ਜਿੱਤਣਾ ਹਾਰਨਾ ਬਾਅਦ ਦੀ ਗੱਲ
ਹਾਰ ਜਿੱਤ ਤੇ ਗਾਂਹ ਦੀ ਗੱਲ ਹੈ, ਸਭ ਤੋਂ ਮੇਨ ਗੱਲ ਹੁੰਦੀ ਬੰਦਾ ਮੈਦਾਨ ਦੇ ਵਿੱਚ ਆ ਕੇ ਖੜ੍ਹ ਜਾਓ। ਤੇ ਜਿਹੜਾ ਬੰਦਾ ਮੈਦਾਨ 'ਚ ਖੜ੍ਹ ਗਿਆ, ਇੱਕ ਨਾ ਇੱਕ ਦਿਨ ਜਿੱਤ ਜ਼ਰੂਰ ਮਿਲਦੀ ਆ। ਤੇ ਮੈਂ ਤਾਂ ਇਹੋ ਕਹੂੰਗਾ ਵੀ ਤੁਸੀਂ ਵੀ ਇੱਕ ਵਾਰ ਜ਼ਰੂਰ ਵੀਡੀਓ ਬਣਾਉਣੀ ਸ਼ੁਰੂ ਕਰੋ। ਅਸੀਂ ਵੀ ਚੱਲ ਲੇਟ ਹੋ ਗਏ ਆ, ਚੱਲ ਵੱਖਰੀ ਗੱਲ ਹੈ, ਫੇਰ ਵੀ 5 ਮਹੀਨੇ ਲਗਾਤਾਰ ਹੋ ਗਏ ਆ ਤੇ ਇਹਨੂੰ ਇੰਦਰ ਨੂੰ 8 ਮਹੀਨੇ ਹੋ ਗਏ ਆ। ਤੇ ਸਾਡੀਆਂ ਚਲੋ ਵੀਡੀਓ ਆ ਦੂਜੀਆਂ ਆਪਣੀਆਂ ਕਮੇਡੀ ਵੀਡੀਓ ਚੱਲਣ ਹੀ ਡਈਆਂ ਵਾ, ਕਮੇਡੀ ਵੀਡੀਓ ਚੱਲੀ ਜਾਂਦੀਆਂ ਵਾ। ਰਹਿ ਵਲੌਗ ਦੀ ਗੱਲ ਗਈ ਤੇ ਵਲੌਗ ਤੇ ਵੀ ਠੀਕ ਜਿਹੇ ਵਿਊ ਆਈ ਜਾਂਦੇ ਆ, ਹੁਣ ਤੇ ਵਲੌਗ ਵੀ ਚੱਲੀ ਜਾਂਦੇ ਆ।
ਨਹੀਂ, ਹੁਣ ਵਲੌਗ ਵੀ ਚੱਲੀ ਜਾਂਦੇ ਆ
ਬਾਕੀ ਇਹ ਵੀ ਚਲੋ ਇੱਕੇ ਦਮ ਕੁਛ ਨਹੀਂ ਹੁੰਦਾ ਹੁੰਦਾ, ਕਿਸੇ ਵੀ ਚੀਜ਼ ਨੂੰ ਟਾਈਮ ਲੱਗਦਾ ਹੀ ਲੱਗਦਾ ਵਾ।
ਹੌਲੀ ਹੌਲੀ।
ਆਪਾਂ ਘਰ ਬਣਾਉਣ ਨੂੰ ਟਾਈਮ ਲੱਗਦਾ ਵਾ, ਇੱਕ ਨਾ ਇੱਕ ਦਿਨ ਤੇ ਆਪਾਂ ਤਰੱਕੀ ਲਵਾਂਗੇ, ਮਹਾਰਾਜ ਕਰੂ ਕਿਰਪਾ, ਵੇਖਦੇ ਹਾਂ। ਬਾਕੀ ਆਪਣਾ ਵਲੌਗ ਇੱਦਾਂ ਕੰਟੀਨਿਊ ਰੱਖਦੇ ਹਾਂ ਤੇ ਚਲੋ ਤੁਸੀਂ ਵੇਖੋ ਚੈਲੰਜ, ਤੇ ਆਪਾਂ ਹੋਰ ਚੈਲੰਜ ਜੇ ਤੁਹਾਨੂੰ ਚਾਹੀਦੇ ਤੇ ਦੱਸ ਦਿਓ ਕਮੈਂਟ ਕਰਕੇ, ਆਪਾਂ ਨਵੇਂ ਚੈਲੰਜ ਫੇਰ ਬਣਾਵਾਂਗੇ।
ਜਿਵੇਂ ਤੁਸੀਂ ਵੇਖਿਆ, ਅੱਜ ਅਸੀਂ ਕੀਤਾ Brick Hold challenge, ਤੇ ਤੁਸੀਂ ਇਦਾਂ ਦੇ ਚੈਲੰਜ ਹੋਰ ਵੇਖਣਾ ਚਾਹੁੰਦੇ ਜੇ, ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਤੇ ਤੁਸੀਂ ਇਹ ਦੱਸੋ ਹੁਣ ਅਗਲਾ ਚੈਲੰਜ ਅਸੀਂ ਕਿਹੜਾ ਕਰੀਏ। ਤੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਹੋ ਸਕਦਾ ਕੁਝ ਨਵਾਂ ਚੈਲੰਜ ਕਰਾਂਗੇ। ਓਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।